ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ, ਜਿਸ ਦੇ ਅੱਜ ਭਗਤ ਜੀ ਦੇ ਪੰਜ ਸ਼ਬਦ ਸੰਪੂਰਨ ਹੋਏ ਸੀ। ਅੱਜ ਭਾਈ ਅਗਲਾ ਛੇਵਾਂ ਸ਼ਬਦ ਭਗਤ ਕਬੀਰ ਸਾਹਿਬ ਜੀ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਫੀਲ ਰਬਾਬੀ ਬਲਦ ਪਖਾਵਜ, ਕਊਆ ਤਾਲ ਵਜਾਵੈ, ਪੈਰ ਚੋਲਨਾ ਗਧਾ ਨਾਚੈ, ਭੈਸਾ ਭਗਤ ਕਰਾਵੈ। ਰਾਜਾ ਰਾਮ ਕਕਰੀਆ ਬਰੇ ਪਕਾਏ, ਕਿਸੇ ਬੁਝਾਵਨ ਹਾਰੇ ਖਾਏ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਭਾਈ ਇਸ ਸ਼ਬਦ ਦੇ ਵਿੱਚ ਭਗਤ ਜੀ ਸਾਨੂੰ ਮਨ ਦੀ ਪਹਿਲੀ ਅਵਸਥਾ ਦੱਸਦੇ ਹਨ ਕਿ ਮਨ ਜਿਹੜਾ ਹੈ ਉਹ ਸਿਮਰਨ ਤੋਂ ਬਿਨਾਂ, ਨਾਮ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਉਹਦੀ ਕੈਸੀ ਅਵਸਥਾ ਹੈ। ਤੇ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਜੀਵਾਂ ਦੇ ਨਾਮ ਲੈ ਕੇ ਇਹ ਮਨ ਦੀ ਤੁਲਨਾ ਕਰਦੇ ਹਨ, ਵਿਕਾਰਾਂ ਦੀ, ਮਨ ਦੀ ਅਵਸਥਾ ਦੀ ਤੁਲਨਾ ਕਰਦੇ ਹਨ। ਦੇ ਨਾਲ ਦੀ ਨਾਲ ਭਗਤ ਜੀ ਜਵਾਬ ਦਿੰਦੇ ਹਨ, ਸਾਨੂੰ ਜੀਵਾਂ ਨੂੰ ਸਮਝਾਉਣਾ ਕਰਦੇ ਹਨ। ਫੀਲ ਰਬਾਬੀ ਬਲਦ ਪਖਾਵਜ, ਕਊਆ ਤਾਲ ਵਜਾਵੈ। ਭਗਤ ਜੀ ਕਹਿੰਦੇ ਆਪਣੇ ਮਨ ਨੂੰ ਜਿੱਥੇ ਸੰਬੋਧਨ ਕਰਦੇ ਹਨ ਭਗਤ ਜੀ, ਉੱਥੇ ਸਾਨੂੰ ਉਪਦੇਸ਼ ਦਿੰਦੇ ਹਨ। ਕਹਿੰਦੇ ਪਹਿਲੋਂ ਸਾਡਾ ਮਨ ਜਿੰਨਾ ਚਿਰ ਉਹਦੇ ਵਿੱਚ ਜੁੜੇ ਜੁੜਿਆ ਨਹੀਂ ਸੀ ਇਹ ਮਨ, ਜਿੰਨਾ ਚਿਰ ਉਹਨੂੰ ਅਰਪਣ ਨਹੀਂ ਸੀ, ਉਦੋਂ ਇਹ ਕੈਸਾ ਸੀ। ਫੀਲ ਕਹਿੰਦੇ ਹਨ ਹਾਥੀ ਨੂੰ।
ਇਸ ਤਰ੍ਹਾਂ ਹਾਥੀ ਦੇ ਬਾਣੀ ਵਿੱਚ ਕਈ ਨਾਮ ਦੱਸਿਆ ਨੇ, ਇੱਥੇ ਉਸੇ ਭਾਸ਼ਾ ਦੇ ਮੁਤਾਬਕ ਕਬੀਰ ਸਾਹਿਬ ਜੀ ਫੀਲ ਕਹਿ ਰਹੇ ਨੇ, ਫੀਲ ਰਬਾਬੀ ਬਲਦ ਜਿਹੜਾ ਉਹ ਪਖਾਵਜ ਬਣ ਗਿਆ, ਤਵਾ ਤਾਲ ਵਜਾਵੇ। ਇਹ ਅਵਸਥਾ ਦੀ ਮਨ ਦੀ ਗੱਲ ਕਰਦੇ ਨੇ। ਕਹਿੰਦੇ ਪਹਿਲੋਂ ਮਨ ਜਿਹੜਾ ਸੀ ਉਹ ਕੈਸਾ ਸੀ? ਕਹਿੰਦੇ ਇੱਕ ਹਾਥੀ ਦੀ ਤਰ੍ਹਾਂ ਬਲਵਾਨ ਸੀ, ਜਿਹੜਾ ਕਿਸੇ ਦੇ ਕਾਬੂ ਵਿੱਚ ਨਹੀਂ ਸੀ ਆਉਂਦਾ। ਜਿਵੇਂ ਤੀਜੇ ਪਾਤਸ਼ਾਹ ਜੀ ਨੇ ਵੀ ਕਿਹਾ ਹੈ ਨਾ, ਹਸਤੀ, ਉੱਥੇ ਹਸਤੀ ਕਿਹਾ ਹਾਥੀ ਨੂੰ, ਤੇ ਇੱਥੇ ਫੀਲ ਕਿਹਾ ਭਗਤ ਕਬੀਰ ਸਾਹਿਬ ਜੀ ਨੇ। ਕਹਿੰਦੇ ਫੀਲ ਜਿਹੜਾ ਹਾਥੀ, ਉਸੇ ਤਰ੍ਹਾਂ ਹੀ ਇਹ ਸਾਡਾ ਮਨ ਹੈ। ਜਿਵੇਂ ਹਾਥੀ ਜਿਹੜਾ ਉਹ ਬਹੁਤ ਹੀ ਤਾਕਤਵਰ ਹੁੰਦਾ ਹੈ, ਬਲਵਾਨ ਹੁੰਦਾ ਹੈ, ਤੇ ਉਹਦੇ ਅੰਦਰ ਕਾਮ ਵਾਸ਼ਨਾ ਹੀ ਉਹਨੂੰ ਗੁਲਾਮ ਬਣਾ ਦਿੰਦੀ ਹੈ। ਤੇ ਇਸੇ ਤਰ੍ਹਾਂ ਭਗਤ ਜੀ ਕਹਿੰਦੇ ਸਾਡਾ ਪਹਿਲੋਂ ਮਨ ਹੁੰਦਾ ਹੈ ਜਿਵੇਂ ਹਾਥੀ ਹੈ ਨਾ, ਉਹ ਕਿਸੇ ਦੇ ਕਾਬੂ ਵਿੱਚ ਨਹੀਂ ਰਹਿੰਦਾ, ਕਿਉਂਕਿ ਉਹ ਬਲਵਾਨ ਹੁੰਦਾ, ਉਹਦੇ 'ਚ ਬਲ ਜ਼ਿਆਦਾ ਹੁੰਦਾ। ਤੇ ਇਸੇ ਤਰ੍ਹਾਂ ਮਨ ਜਿਹੜਾ ਉਹ ਬਲਵਾਨ ਹੈ, ਮਨੁੱਖ ਦੇ ਕਾਬੂ ਵਿੱਚ ਨਹੀਂ ਹੈ ਪਹਿਲੋਂ। ਕਹਿੰਦੇ ਪਹਿਲੋਂ ਇਹ ਹਾਲਤ ਸੀ ਸਾਡੇ ਮਨ ਦੀ। ਬਲਦ ਪਖਾਵਜ, ਕਹਿੰਦੇ ਬਾਲ ਦੂਜੀ ਅਵਸਥਾ, ਕਹਿੰਦੇ ਬਲਦ ਦੀ ਤਰ੍ਹਾਂ ਕਿ ਇਹਦਾ ਦਿਮਾਗ ਵੀ ਨਹੀਂ ਸੀ। ਬਲਦ ਜਿਵੇਂ ਸਾਰਾ ਦਿਨ ਕੰਨ ਮਾਰਦਾ ਰਹਿੰਦਾ ਨਾ, ਤੇ ਉਹਦੀ ਅਵਸਥਾ ਦੱਸਦੇ ਹਨ। ਕਹਿੰਦੇ ਬਲਦ ਦੀ ਤਰ੍ਹਾਂ ਸੀ ਜਿਹਨੂੰ ਕਿਸੇ ਚੀਜ਼ ਦਾ ਕੋਈ ਪਤਾ ਨਹੀਂ ਸੀ। ਤੇ ਭਗਤ ਜੀ ਅੱਗੇ ਕਹਿੰਦੇ ਤੋ ਕਊਆ ਜਿਹੜਾ ਕਊਆ ਉਹ ਗੰਦਗੀ 'ਚ, ਉਹਦੀ ਦ੍ਰਿਸ਼ਟੀ ਗੰਦਗੀ 'ਚ ਜਾਂਦੀ ਹੈ, ਤੇ ਉਹ ਜਾ ਕੇ ਗੰਦਗੀ ਦੇ ਵਿੱਚ ਹੀ, ਵਿਸ਼ਟਾ ਦੇ ਵਿੱਚ ਹੀ ਚੁੰਝਾ ਮਾਰਦਾ ਹੈ। ਕਹਿੰਦੇ ਇਸੇ ਤਰ੍ਹਾਂ ਇਹਦੀ ਹਾਲਤ ਸੀ ਮਨ, ਇਹ ਵੀ ਗਲਤ ਪਾਸੇ ਜਾਂਦਾ ਸੀ। ਇਹ ਕਾਂ ਦੀ ਤਰ੍ਹਾਂ ਸੀ, ਬੈਲ ਦੀ ਤਰ੍ਹਾਂ ਸੀ, ਇੱਕ ਹਾਥੀ ਦੀ ਤਰ੍ਹਾਂ ਦੀ ਅਵਸਥਾ ਸੀ। ਸਾਰੇ ਭਗਤ ਜੀ ਨੇ ਗਿਣਾ ਤੇ। ਨਾਲ ਦੀ ਨਾਲ ਭਗਤ ਜੀ ਕਹਿੰਦੇ ਪਰ ਜਦੋਂ ਬਦਲਿਆ ਉਦੋਂ ਕੀ ਹੋਇਆ? ਭਗਤ ਜੀ ਕਹਿੰਦੇ ਉਹੀ ਫੀਲ ਰਬਾਬੀ। ਭਗਤ ਜੀ ਕਹਿੰਦੇ ਹੁਣ ਰਬਾਬ ਦੀ ਤਰ੍ਹਾਂ, ਜਿਵੇਂ ਰਬਾਬ ਹੈ ਉਸ ਤਰ੍ਹਾਂ ਇਹ ਬਦਲ ਗਿਆ, ਰਬਾਬ ਦੀ ਤਰ੍ਹਾਂ ਧੁਨ ਕੱਢਣ ਲੱਗ ਪਿਆ। ਬਲਦ ਪਖਾਵਜ, ਬਲਦ ਪਖਾਵਜ ਕਹਿੰਦੇ ਹਨ ਤਬਲੇ ਨੂੰ, ਢੋਲਕੀ ਨੂੰ। ਕਹਿੰਦੇ ਪਖਾਵਜ ਦੀ ਤਰ੍ਹਾਂ ਇਹਦੇ ਅੰਦਰ ਵੀ ਤਾਲ ਆ ਗਿਆ। ਇਸੇ ਤਰ੍ਹਾਂ ਕਹਿੰਦੇ ਮਨੁੱਖ ਦਾ ਮਨ ਚੇਂਜ ਜਦੋਂ ਹੁੰਦਾ ਹੈ ਨਾ, ਉਹਦੀ ਅਵਸਥਾ ਚੇਂਜ ਹੋ ਜਾਂਦੀ, ਮਨ ਤੇ ਉਹੀ ਹੁੰਦਾ ਹੈ। ਉਹ ਬਾਣੀ ਦਾ ਆਸਰਾ ਲੈ ਕੇ, ਓਟ ਲੈ ਕੇ ਉਹ ਉਹਦੇ ਵਿੱਚ ਚੇਂਜਤਾਈ ਆਉਂਦੀ ਹੈ। ਕਹਿੰਦੇ ਉਹੀ ਹਾਥੀ ਦੀ ਤਰ੍ਹਾਂ ਜਿਹੜਾ ਭੱਜਦਾ ਸੀ, ਦੌੜਦਾ ਸੀ, ਕਿਤੇ ਦੇ ਕਾਬੂ ਵਿੱਚ ਨਹੀਂ ਸੀ, ਅੱਜ ਟਿਕ ਕੇ ਇੱਕ ਰਬਾਬ ਦੀ ਤਰ੍ਹਾਂ ਧੁਨ ਕੱਢ ਰਿਹਾ ਹੈ। ਬਲਦ ਦੀ ਤਰ੍ਹਾਂ ਸੀ ਪਹਿਲੋਂ, ਤੇ ਹੁਣ ਦੇਖੋ ਭਗਤ ਜੀ ਕਹਿੰਦੇ ਤਾਲ ਵਜਾ ਰਿਹਾ, ਜਿਵੇਂ ਇੱਕ ਤਬਲੇ ਦੇ ਉੱਤੇ ਤਾਲ ਵੱਜਦੇ ਹਨ।
ਤੇ ਅੱਗੇ ਕਹਿੰਦੇ ਕੌਵਾ ਜਿਹੜਾ ਉਹਦੀ ਦ੍ਰਿਸ਼ਟੀ ਸੀ ਜਿਹੜੀ ਉਹ ਗੰਦਗੀ ਵੱਲ ਚੱਲਦੀ ਸੀ। ਕਹਿੰਦੇ ਹੁਣ ਇਹ ਤਾਲ ਵਜਾਵੇ, ਸੁਰ ਦੇ ਵਿੱਚ ਆ ਗਿਆ ਇਹ। ਉਹੀ ਜਿਵੇਂ ਉਹਦਾ ਮਨ ਚੇਂਜ ਹੋ ਜਾਂਦਾ ਮਨੁੱਖ ਦਾ। ਭਗਤ ਜੀ ਕਹਿੰਦੇ ਉਹੀ ਮਨ ਹੁਣ ਉਹਦੇ ਗੀਤ ਗਾਉਂਦਾ, ਸੁਰ ਦੇ ਵਿੱਚ ਉਹਨੂੰ ਗਾਉਂਦਾ ਹੈ। ਭਗਤ ਜੀ ਕਹਿੰਦੇ ਬਦਲਾਅ ਆ ਗਿਆ। ਰਹਾਉ ਬੈਠ ਸਿੰਘ ਘਰ ਪਾਨ ਲਗਾਵੇ। ਅੱਗੇ ਬਚਨ ਕਰਦੇ ਨੇ, ਪਹਿਰ ਚੋਲਣਾ ਗਧਾ ਚਾਰੈ, ਭੈਸਾ ਭਗਤ ਕਰਾਵੇ। ਇੱਕ ਫਿਰ ਭਗਤ ਜੀ ਨਾਂ ਲੈ ਰਹੇ ਹਨ। ਕਹਿੰਦੇ ਗਧਾ ਜਿਹੜਾ ਉਹਦੀ ਬਿਰਤੀ ਕੈਸੀ ਹੈ? ਕਹਿੰਦੇ ਉਹ ਚੰਚਲ ਮੱਤ ਵਾਲਾ ਹੁੰਦਾ, ਉਹ ਕਦੀ ਇੱਧਰ ਟੱਪੇ ਮਾਰਦਾ ਛੜੱਪੇ, ਕਿਸੇ ਇੱਧਰ ਦਲੱਤੇ ਮਾਰਦਾ, ਉਹਦੀ ਚੰਚਲ ਮੱਤ ਹੁੰਦੀ ਹੈ ਗਧੇ ਦੀ, ਖੋਤਾ ਵੀ ਜਿਹਨੂੰ ਕਿਹਾ ਜਾਂਦਾ। ਕਹਿੰਦੇ ਪਹਿਲੋਂ ਮਨ ਸਾਡਾ ਖੋਤੇ ਦੀ ਤਰ੍ਹਾਂ ਸੀ, ਚੰਚਲ ਸੀ, ਕਦੀ ਇੱਧਰ ਚਾ ਛਾਲ ਮਾਰਤੀ, ਮਾਰਦਾ ਨਾ ਮਨ ਛਾਲਾਂ, ਕਦੀ ਆਹ ਮਾਰੀ ਛਾਲ ਉੱਧਰ ਲੰਘ ਗਿਆ, ਕਦੀ ਕਿੱਧਰ, ਇਸ ਤਰ੍ਹਾਂ ਗਧਾ ਭੱਜਦਾ, ਕਦੀ ਕਿੱਧਰ ਦਲੱਤੇ ਮਾਰਦਾ, ਕਦੀ ਕਿੱਧਰ। ਭਗਤ ਜੀ ਕਹਿੰਦੇ ਪਰ ਕਹਿੰਦੇ ਜਦੋਂ ਇਹ ਸਹੀ ਦਸ਼ਾ ਚ ਆ ਗਿਆ, ਪੈਰ ਚੋਲਣਾ ਗਧਾ ਨਾਚੈ, ਫਿਰ ਉਹੀ ਗਧਾ ਸੱਚ ਦਾ ਚੋਲਾ ਪਾ ਕੇ ਪ੍ਰਭੂ ਅੱਗੇ ਨੱਚਦਾ ਹੈ ਗੁਰਬਾਣੀ ਦੇ ਰਾਹੀਂ। ਭਗਤ ਜੀ ਕਹਿੰਦੇ ਉਹੀ ਗਧਾ ਮਨ ਜਿਹੜਾ ਸੀ ਉਹ ਆਪਣੀ ਲੀਕ ਤੇ ਆ ਗਿਆ ਤੇ ਉਹਨੇ ਹੁਣ ਚੋਲਾ ਧਾਰਨ ਕਰਕੇ ਇਹ ਪ੍ਰਭੂ ਦੇ ਚਰਨਾਂ ਦਾ ਧਿਆਨ ਦੇ ਵਿੱਚ ਟਿਕ ਗਿਆ। ਪੈਸਾ, ਪੈਸਾ ਕਹਿੰਦੇ ਹਨ, ਪੈਸਾ ਲਫ਼ਜ਼ ਜਿਹੜਾ ਇਹ ਗਲੀਆਂ 'ਚ ਫਿਰਦੇ ਹਨ ਨਾ, ਸਾਂਢ ਜਿਹਨੂੰ ਆਪਾਂ ਕਹਿੰਦੇ ਆ, ਛੱਡੇ ਹੁੰਦਿਆਂ ਨੂੰ ਉਹਨਾਂ ਨੂੰ ਕੋਈ ਰੱਖ ਨਹੀਂ ਸਕਦਾ। ਤੇ ਉਹਨਾਂ ਦੀ ਇੱਕ ਐਸੀ ਬਿਰਤੀ ਹੁੰਦੀ ਆ, ਜੇ ਉਹਨਾਂ ਨੂੰ ਪਿੱਛੋਂ ਕੋਈ ਮਾਰੇ, ਸੋਟਾ ਮਾਰੇ, ਡਾਂਗ ਮਾਰੇ, ਕੁਝ ਵੀ ਕਰੇ, ਉਹ ਗਲਤ ਦਿਸ਼ਾ ਵੱਲ ਦੌੜਦੇ ਹਨ, ਗਲਤ ਦਿਸ਼ਾ ਵੱਲ ਜਾਂਦੇ ਹਨ। ਉਹ ਐਸੇ ਹੁੰਦੇ ਹਨ, ਉਹਨਾਂ ਦੀ ਬਿਰਤੀ ਐਸੀ ਹੁੰਦੀ ਹੈ, ਪੈਸਾ ਵੀ ਉਹਨੂੰ ਕਿਹਾ ਜਾਂਦਾ। ਤੇ ਉਸ ਬੋਲੀ ਦੇ ਵਿੱਚ ਭਗਤ ਜੀ ਕਹਿ ਰਹੇ ਹਨ, ਕਹਿੰਦੇ ਪੈਸਾ ਭਗਤ ਕਰਾਵੈ। ਕਹਿੰਦੇ ਇੱਕ ਪੈਸਾ ਹੁੰਦਾ ਜਿਹੜਾ ਸੜਕਾਂ ਤੇ, ਗੋਰਿਆਂ ਤੇ, ਰਸਤਿਆਂ ਦੇ ਉੱਤੇ ਤੁਰਿਆ ਫਿਰਦਾ, ਸਰਕਾਰੀ ਠੱਪਾ ਉਹਦੇ ਲੱਗਿਆ ਹੁੰਦਾ, ਉਹਨੂੰ ਕੋਈ ਫੜ ਨਹੀਂ ਸਕਦਾ। ਕਹਿੰਦੇ ਇਸੇ ਤਰ੍ਹਾਂ ਇਹ ਮਨ ਵੀ ਪੈਸੇ ਦੀ ਤਰ੍ਹਾਂ ਕਿਸੇ ਦੀ ਮੰਨਦਾ ਨਹੀਂ ਸੀ, ਆਪਣੀ ਮਰਜ਼ੀ ਨਾਲ ਤੁਰਿਆ ਫਿਰਦਾ ਸੀ। ਤੇ ਕਹਿੰਦੇ ਉਹੀ ਪੈਸੇ ਦੀ ਤਰ੍ਹਾਂ ਜਿਹੜਾ ਮਨ ਸੀ ਉਹਨਾਂ ਦੀ ਭਗਤੀ ਕਰਦਾ ਹੈ। ਰਾਜਾ ਰਾਮ ਕੱਕਰੀਆਂ ਬਰੇ ਪਕਾਏ। ਅੱਗੇ ਭਗਤ ਜੀ ਇਹ ਕੇਂਦਰੀ ਭਾਵ ਦਰਸਾਉਂਦੇ ਹਨ ਰਹਾਉ ਦੀ ਪੰਕਤੀ ਵਿੱਚ। ਰਾਜਾ ਰਾਮ ਕਹਿੰਦੇ ਜਦੋਂ ਰਾਮ ਦੇ ਨਾਲ ਜੁੜ ਗਿਆ, ਕਹਿੰਦੇ ਰਾਜਾ ਰਾਮ ਕੱਕਰੀਆਂ ਕਹਿੰਦੇ ਨੇ ਕੌੜੀਆਂ ਹੁੰਦੀਆਂ ਨੇ, ਜ਼ਹਿਰ ਵਰਗੀਆਂ ਅੱਕ ਤੇ ਕੱਕੜੀਆਂ ਲੱਗਦੀਆਂ ਨੇ, ਉਹਨਾਂ ਦੇ ਅੰਦਰ ਜ਼ਹਿਰ ਹੁੰਦਾ, ਕੌੜਾ ਕੌੜਾਪਨ ਹੁੰਦਾ।
ਤੇ ਪਹਿਲੋਂ ਭਗਤ ਜੀ ਕਹਿੰਦੇ ਇਸੇ ਤਰ੍ਹਾਂ ਸੀ। ਤੇ ਇਸ ਲਫ਼ਜ਼ ਦੀ ਪ੍ਰੋਫੈਸਰ ਗਿਆਨ ਗਿਆਨੀ ਸਾਹਿਬ ਸਿੰਘ ਜੀ ਨੇ, ਟੀਕਾਕਾਰਾਂ ਨੇ ਅਲੱਗ-ਅਲੱਗ ਤਰ੍ਹਾਂ ਵਿਆਖਿਆ ਕੀਤੀ ਹੈ। ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਦੱਸਦੇ ਹਨ ਇਹ ਲਫ਼ਜ਼ ਜਿਹੜਾ ਕਿਸ ਤਰ੍ਹਾਂ ਬੋਲਿਆ ਜਾਂਦਾ, ਕੱਕਰੀਆਂ ਦੇ ਨਾਲ ਐੜੇ ਨੂੰ ਕਰਨਾ, ਕੱਕਰੀਆਂ। ਭਗਤ ਜੀ ਕਹਿੰਦੇ ਜਦੋਂ ਵਿਆਖਿਆ ਕਰਦੇ ਹਨ ਟੀਕਾਕਾਰ ਜੀ, ਉਦੋਂ ਇਹ ਐੜਾ ਜਿਹੜਾ ਇੱਧਰਲੇ ਪਾਸੇ ਲਾਉਂਦੇ ਹਨ। ਅੰਬਰੇ ਪਕਾਵੇ, ਅੰਬ ਨੂੰ ਕਹਿੰਦੇ ਹਨ ਕਿ ਕੱਕੜੀਆਂ ਜਿਹੜੀਆਂ ਜ਼ਹਿਰ ਵਰਗੀਆਂ ਸੀ ਉਹ ਅੰਬ ਦੀ ਤਰ੍ਹਾਂ ਮਿੱਠੀਆਂ ਹੋ ਗਈਆਂ, ਸ਼ਹਿਦ ਦੀ ਤਰ੍ਹਾਂ। ਤੇ ਕਈ ਲੇਖਕਕਾਰ, ਕਈ ਟੀਕਾਕਾਰ ਇਹਦਾ ਅਰਥ ਬਰਫ਼ ਬਣਾਉਂਦੇ ਹਨ, ਬਰਫ਼ ਦੇ ਗੋਲੇ। ਪਰ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅਰਥ ਕਰਦੇ ਹਨ ਕੱਕਰੀ ਆਬ ਆਂਬਰੇ, ਆਬਰੇ ਪਕਾਵੇ, ਆਬਰੇ ਅੰਬ ਨੂੰ ਕਹਿੰਦੇ ਹਨ। ਕਹਿੰਦੇ ਵੀ ਜਿਵੇਂ ਕੱਕੜੀਆਂ ਕੌੜੀਆਂ ਸੀ ਪਹਿਲੋਂ, ਜ਼ਹਿਰ ਵਰਗੀਆਂ ਹੋਣ, ਉਹਦੇ ਪਰਮਾਤਮਾ ਦੇ ਮਨ ਵੀ ਇਸੇ ਤਰ੍ਹਾਂ ਹੀ ਜ਼ਹਿਰ ਕੱਢਦਾ ਸੀ। ਭਗਤ ਜੀ ਕਹਿੰਦੇ ਹੁਣ ਉਹਦੀ ਬੰਦਗੀ ਕਰਕੇ ਉਹਦੇ ਚਰਨਾਂ ਵਿੱਚ ਆ ਕੇ ਉਹੀ ਕੱਕੜੀਆਂ ਤੋਂ ਅੰਬ ਵਰਗਾ ਮਿੱਠਾ ਹੋ ਗਿਆ, ਅੰਬ ਵਰਗੀ ਬਿਰਤੀ ਹੋ ਗਈ ਇਹ ਮਨ ਦੀ। ਰਾਜਾ ਰਾਮ ਕੱਕਰੀ ਆਬਰੇ ਪਕਾਏ, ਅੰਬ ਦੀ ਤਰ੍ਹਾਂ ਪੱਕਾ ਹੋ ਗਿਆ ਇਹ ਮਨ, ਇਹ ਅੰਬ ਦੀ ਤਰ੍ਹਾਂ ਇਹਦੇ ਵਿੱਚੋਂ ਮਿਠਾਸ ਆਉਣ ਲੱਗ ਗਈ। ਜਿਵੇਂ ਮਹਾਰਾਜ ਨੇ ਕਰਤੀਆਂ ਸੀ ਨਾ ਕੱਕੜੀਆਂ ਜ਼ਹਿਰ ਵਰਗੀਆਂ ਮਿੱਠੀਆਂ ਗੁਰੂ ਨਾਨਕ ਪਾਤਸ਼ਾਹ ਨੇ। ਜਦੋਂ ਭੁੱਖ ਲੱਗੀ, ਜਿਸ ਵੇਲੇ ਭੁੱਖ ਲੱਗੀ ਮਰਦਾਨਾ ਜੀ ਨੂੰ, ਆਲੇ ਦੁਆਲੇ ਖੇਤ ਸਨ, ਕਿੰਨੇ ਦਿਨ ਹੋ ਗਏ ਪ੍ਰਸ਼ਾਦਾ ਛਕਿਆ। ਤੇ ਮਹਾਰਾਜ ਜੀ ਬੈਠੇ ਹਨ, ਭਾਈ ਮਰਦਾਨਾ ਜੀ ਦੇਖਦੇ ਹਨ ਕਿ ਮਹਾਰਾਜ ਜੀ ਦੀ ਕਦੋਂ ਅੱਖ ਧਿਆਨ ਚੋਂ ਬਾਹਰ ਹੋਣ, ਮੈਂ ਭੁੱਖ ਦਾ ਜ਼ਿਕਰ ਕਰਾਂ, ਮੈਨੂੰ ਭੁੱਖ ਲੱਗੀ ਹੈ। ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ ਆਲੇ ਦੁਆਲੇ ਖੇਤਾਂ ਨੂੰ ਕੋਈ ਜੰਗਲ ਬੀਆਬਾਨ ਹੈ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਂ ਨਹੀਂ ਤੁਰ ਸਕਦਾ, ਮੈਂ ਨਹੀਂ ਅੱਗੇ ਚੱਲ ਸਕਦਾ ਜੇ ਮੇਰੀ ਭੁੱਖ ਦੀ ਨਿਵਰਤੀ ਨਹੀਂ ਕਰੋਗੇ। ਤੁਸੀਂ ਤਾਂ ਤੁਰ ਸਕਦੇ ਹੋ ਪਰ ਮੈਂ ਨਹੀਂ ਤੁਰ ਸਕਦਾ। ਤੇ ਉੱਥੇ ਮਹਾਰਾਜ ਜੀ ਹੱਸ ਪਏ, ਕਹਿੰਦੇ ਮਰਦਾਨਿਆ ਉਹ ਸਾਹਮਣੇ ਅੱਕ ਦੇ ਬੂਟੇ ਨੂੰ ਕੱਕਰੀਆਂ ਲੱਗੀਆਂ, ਉਹ ਜਾ ਕੇ ਖਾ ਲੈ। ਤੇ ਮਰਦਾਨਾ ਕਹਿੰਦਾ, ਮਹਾਰਾਜ ਜੀ ਉਹ ਤਾਂ ਜ਼ਹਿਰ ਹੈ, ਮੈਂ ਮਰ ਜਾਵਾਂਗਾ ਖਾ ਕੇ, ਤੁਸੀਂ ਮੈਨੂੰ ਮਾਰਨਾ ਚਾਹੁੰਦੇ ਹੋ। ਮਹਾਰਾਜ ਜੀ ਹੱਸ ਪਏ, ਕਹਿੰਦੇ ਐਂ ਕਰ, ਕੱਕੜੀਆਂ ਖਾ ਲੈ, ਤੈਨੂੰ ਜ਼ਹਿਰ ਨਹੀਂ ਚੜੇਗਾ, ਮਿੱਠੀਆਂ ਲੱਗਣਗੀਆਂ, ਪਰ ਲਾਲਚ ਨਾ ਕਰੀ, ਜੇ ਲਾਲਚ ਕਰਕੇ ਸਾਡੇ ਤੋਂ ਚੋਰੀ ਨਾਲ ਬੰਨ੍ਹ ਲੀਆਂ, ਫਿਰ ਅੱਗੇ ਜਾ ਕੇ ਖਾਏਗਾ, ਫਿਰ ਫਿਰ ਨਹੀਂ ਤੇਰਾ ਕੁਝ ਬਣਨਾ। ਉਹਨੇ ਲਾਲਚ ਕਰ ਲਿਆ, ਜਾਂਦਾ ਮਰਦਾਨਾ ਕੱਕੜੀਆਂ ਰੱਜ ਕੇ ਖਾਂਦਾ, ਉਹ ਐਂ ਲੱਗਦਾ ਜਿਵੇਂ ਅੰਬ ਹਨ, ਅੰਬਾਂ ਵਰਗੀਆਂ ਮਿੱਠੀਆਂ ਕਰਤੀਆਂ, ਜਿਵੇਂ ਰੀਠਾ ਮਿੱਠਾ ਕੀਤਾ ਸੀ ਨਾ ਮਹਾਰਾਜ ਨੇ, ਰੀਠਾ ਸਾਹਿਬ ਜਾਂਦੇ ਆਪਾਂ, ਤੇ ਜਿੱਧਰ ਦ੍ਰਿਸ਼ਟੀ ਮਾਰੀ ਸੀ ਮਹਾਰਾਜ ਨੇ ਉੱਧਰੋਂ ਰੀਠੇ ਮਿੱਠੇ ਹੋ ਗਏ ਸੀ। ਤੇ ਅਜੇ ਵੀ ਉਸੇ ਤਰ੍ਹਾਂ ਮਿੱਠੇ ਹਨ, ਅੱਧੇ ਪਾਸੇ ਰੀਠੇ ਕੌੜੇ ਹੁੰਦੇ ਹਨ ਉਹ ਦਰਖਤ ਦੇ, ਇੱਕ ਪਾਸੇ ਮਿੱਠੇ ਹੁੰਦੇ ਹਨ।
ਤੇ ਦ੍ਰਿਸ਼ਟੀ ਦੇ ਨਾਲ ਉਹਨਾਂ ਨੇ ਰੀਠਿਆਂ ਨੂੰ ਮਿੱਠੇ ਕਰਤਾ ਤੇ ਇੱਥੇ ਕੱਕੜੀਆਂ ਮਿੱਠੀਆਂ ਹੋ ਗਈਆਂ। ਮਰਦਾਨਾ ਕਹਿੰਦਾ ਅੱਗੇ ਭੁੱਖ ਲੱਗਣੀ ਹੈ, ਫੇਰ ਮਹਾਰਾਜ ਦਾ ਕੀ ਪਤਾ ਕਦੋਂ ਅੰਤਰ ਧਿਆਨ ਹੋ ਜਾਂਦੇ ਸੀ ਮਹਾਰਾਜ, ਤੇ ਮੈਨੂੰ ਭੁੱਖ ਲੱਗ ਜਾਂਦੀ, ਮੈਂ ਥੋੜ੍ਹੀਆਂ ਜਿਹੀਆਂ ਨਾਲ ਬੰਨ੍ਹ ਲੈਂਦਾ। ਤੇ ਉਹਨੇ ਨਾਲ ਬੰਨ੍ਹ ਲਈਆਂ, ਜਦੋਂ ਅੱਗੇ ਜਾ ਕੇ ਖਾਧੀਆਂ ਪੇਟ ਆਫਰ ਗਿਆ, ਤੜਫਣ ਲੱਗਾ। ਫਿਰ ਮਹਾਰਾਜ ਨੇ ਕਿਹਾ, ਮਰਦਾਨਿਆ ਤੈਨੂੰ ਕਿਹਾ ਸੀ ਨਾ ਲਾਲਚ ਕਰੀ, ਤੂੰ ਫਿਰ ਨਾਲ ਬੰਨ੍ਹ ਲਈਆਂ। ਜਿੱਥੇ ਭੁੱਖ ਲੱਗਦੀ ਆਪੀ ਮਹਾਰਾਜ ਨਿਵਰਤੀ ਕਰਦਿਆਂ ਨੂੰ, ਭੁੱਖ ਤਾਰਦਿਆਂ, ਤੂੰ ਕਿਉਂ ਲਾਲਚ ਕਰਦਾ ਹੈ? ਕਹਿਣ ਤੋਂ ਭਾਵ ਹੈ ਉਹ ਜਦੋਂ ਮਾਨਵ ਦੀ ਅਵਸਥਾ ਬਦਲੀ, ਭਗਤ ਕਬੀਰ ਸਾਹਿਬ ਜੀ ਕਹਿੰਦੇ ਫਿਰ ਉਹ ਕੱਕੜੀਆਂ ਵੀ ਅੰਬ ਵਰਗੀਆਂ ਬਣ, ਕੱਕੜੀਆਂ ਦੀ ਤਰ੍ਹਾਂ ਜ਼ਹਿਰੀਲਾ ਮਨ, ਕਹਿੰਦੇ ਅੱਜ ਸ਼ਹਿਦ ਦੀ ਤਰ੍ਹਾਂ ਅੰਬ ਦੀ ਤਰ੍ਹਾਂ ਉਹ ਮਿੱਠਾ ਹੋ ਗਿਆ। ਤੇ ਭਗਤ ਜੀ ਉਦਾਹਰਨ ਲੈਂਦੇ ਹਨ ਇੱਥੇ, ਰਾਜਾ ਰਾਮ ਕੱਕਰੀ ਅੰਬਰੇ ਪਕਾਏ, ਕਹਿੰਦੇ ਅੰਬ ਦੀ ਤਰ੍ਹਾਂ ਇਹਦੀ ਚੇਂਜਤਾਈ ਆ ਗਈ, ਇਹਦੇ ਅਵਸਥਾ ਕਰਕੇ ਇਹਦੇ ਬੋਲ ਜ਼ਬਾਨ ਦੇ ਮਿੱਠੇ ਹੋ ਜਾਂਦੇ ਹਨ। ਕੈਸੇ ਬੂਝਨਹਾਰੇ ਖਾਏ, ਪਰ ਕਹਿੰਦੇ ਪ੍ਰਾਪਤੀ ਕਿਹਨੂੰ ਹੈ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਪ੍ਰਾਪਤੀ ਉਹਨੂੰ ਹੈ ਜਿਹੜਾ ਉਹਦੇ ਵਿੱਚ ਜੁੜ ਜਾਂਦਾ, ਉਹਦੀ ਬੰਦਗੀ ਵਿੱਚ, ਜਿਹਦੀ ਅਵਸਥਾ ਚੇਂਜ ਹੁੰਦੀ ਹੈ, ਨਹੀਂ ਤਾਂ ਉਹ ਜ਼ਹਿਰ ਹੀ ਰਹਿੰਦਾ। ਕਿੰਨੇ ਬੂਝਨ ਕੋਈ ਵਿਰਲਾ, ਭਗਤ ਜੀ ਕਹਿੰਦੇ ਕਿੰਨੇ ਬੂਝਨ ਹਾਰੇ ਖਾਏ, ਪਰ ਖਾ ਤਾਂ ਹੀ ਸਕਦਾ ਹੈ ਨਾ ਜਿਹਦੀ ਅਵਸਥਾ ਹੈ, ਨਹੀਂ ਤਾਂ ਜ਼ਹਿਰ ਹੀ ਰਹਿਣਾ। ਭਗਤ ਜੀ ਕਹਿੰਦੇ ਰਹਾਉ ਬੈਠ ਸਿੰਘ ਘਰ ਪਾਨ ਲਗਾਵੈ, ਘੀਸ ਗਲੌਰੇ ਲਾ ਲਿਆਵੈ। ਇਹ ਵੀ ਦੇਖੋ ਭਗਤ ਜੀ ਫਿਰ ਉਦਾਹਰਨ ਲੈਂਦੇ ਹਨ। ਕਈ ਲੋਕ ਇਸ ਚੀਜ਼ ਦੇ ਤੁਕਾਂ ਦੇ ਗਲਤ ਅਰਥ ਕਰ ਲੈਂਦੇ ਹਨ ਕਿ ਮਹਾਰਾਜ ਦੇ ਵਿੱਚ ਪਾਨ ਬਾਰੇ ਲਿਖਿਆ ਪਾਨ ਖਾਓ, ਪਰ ਭਗਤ ਜੀ ਤਾਂ ਦ੍ਰਿਸ਼ਟਾਂਤ ਦਿੰਦੇ ਹਨ ਉਸ ਸਮੇਂ ਦੇ ਮੁਤਾਬਕ। ਜਿਹੜਾ ਹਿੰਦੂ ਮੱਤ ਨਾਲ ਬ੍ਰਾਹਮਣ ਲੋਕ ਨੇ, ਜਦੋਂ ਇਹ ਸ਼ਾਦੀ ਕਰਦੇ ਹਨ ਤੇ ਪਾਨ ਰੱਖਦੇ ਹਨ ਥਾਲਾਂ ਦੇ ਵਿੱਚ, ਤੇ ਉਹ ਜੇ ਪਾਨ ਨਾ ਲੈ ਕੇ ਜਾਣ ਬਰਾਤ ਮੁੜ ਜਾਂਦੀ ਹੈ ਉਹਨਾਂ ਦੀ। ਸਾਰਿਆਂ ਨੂੰ ਪਾਨ ਵੰਡਿਆ ਜਾਂਦਾ ਤਾਂ ਉਹ ਕਹਿੰਦੇ ਨਹੀਂ ਤੇ ਕਹਿੰਦੇ ਨੇ ਆਲਸੀ ਪਰਿਵਾਰ ਹੈ, ਇਹਦੇ ਘਰ ਰਿਸ਼ਤਾ ਨਹੀਂ ਕਰਨਾ, ਉਹ ਰਿਸ਼ਤੇ ਵੀ ਨਹੀਂ ਕਰਦੇ ਇੱਥੋਂ ਤੱਕ। ਉਸ ਸਮੇਂ ਦੀ ਭਗਤ ਜੀ ਉਦਾਹਰਨ ਲੈਂਦੇ ਹਨ, ਇਸ ਕਰਕੇ ਉਹਨਾਂ ਨੇ ਪਾਨ ਦੀ ਉਦਾਹਰਨ ਲਈ ਹੈ। ਕੋਈ ਆਪਾਂ ਨੂੰ ਨਹੀਂ ਕਿਹਾ ਵੀ ਸਿੱਖ ਪਾਨ ਖਾਣ, ਦੁਨੀਆ ਪਾਨ ਖਾਵੇ, ਪਰ ਜਿਹੜੇ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ ਉਹ ਗੁਰਬਾਣੀ ਨੂੰ ਗਲਤ ਯੂਜ਼ ਕਰਦੇ ਹਨ, ਗਲਤ ਅਰਥ ਬਣਾ ਦਿੰਦੇ ਹਨ। ਤੇ ਭਗਤ ਜੀ ਫਿਰ ਉਦਾਹਰਨ ਲੈਂਦੇ ਹਨ, ਕਬੀਰ ਸਾਹਿਬ ਜੀ ਕਹਿੰਦੇ ਕਹਿੰਦੇ ਉਹ ਪਰਿਵਾਰ ਦੇ ਵਿੱਚ ਜੋ ਕੋਈ ਆਉਂਦਾ ਹੈ ਮਹਿਮਾਨ, ਉਹਦੇ ਅੱਗੇ ਵੀ ਉਹ ਪਾਨ ਰੱਖਦੇ ਹਨ। ਸਭ ਤੋਂ ਪਹਿਲਾਂ ਪਾਨ ਥਾਲ ਦੇ ਵਿੱਚ ਸਜਾ ਕੇ ਲੈ ਕੇ ਆਉਂਦੇ ਹਨ। ਤੇ ਇਸੇ ਤਰ੍ਹਾਂ ਹੀ ਹੁੰਦਾ, ਉਹ ਉਹਨਾਂ ਦੀ ਜਿਵੇਂ ਦੀ ਉਹਨਾਂ ਦਾ ਮਜ਼ਹਬ ਹੁੰਦਾ ਉਸੇ ਤਰ੍ਹਾਂ ਉਹਨਾਂ ਦੇ ਵਿਹਾਰ ਹਨ। ਭਗਤ ਜੀ ਉਹ ਸਮੇਂ ਦੀ ਉਦਾਹਰਨ ਲੈ ਰਹੇ ਹਨ, ਕਹਿੰਦੇ ਬੈਠ ਸਿੰਘ ਘਰ ਪਾਨ ਲਗਾਵੈ, ਘੀਸਰ ਗਲੌਰੇ ਲਿਆਵੈ।
ਘੀਸਰ ਇੱਕ ਛੋਟਾ ਜਿਹਾ ਜਾਨਵਰ ਹੈ, ਜਿਵੇਂ ਚੂਹਾ ਹੁੰਦਾ ਨਾ, ਆਪਾਂ ਚੂਹੇ ਨੂੰ ਤਾਂ ਦੇਖਿਆ, ਉਹਨੂੰ ਘੱਟ ਦੇਖਿਆ ਹੋਏਗਾ। ਉਹ ਚੂਹੇ ਦੀ ਤਰ੍ਹਾਂ ਹੀ ਹੁੰਦਾ, ਮੂੰਹ ਲੰਬਾ ਹੁੰਦਾ ਉਹਦਾ ਥੋੜ੍ਹਾ ਜਿਹਾ। ਕਈ ਵਾਰ ਚਿੜੀਆ ਘਰਾਂ ਦੇ ਵਿੱਚ ਉਹ ਨਜ਼ਰ ਆਉਂਦਾ, ਆਮ ਆਪਾਂ ਨੂੰ ਕਿਉਂਕਿ ਜੰਗਲੀ ਪੰਛੀ ਹੈ ਉਹ ਨਜ਼ਰ ਨਹੀਂ ਆਉਂਦਾ। ਉਹਦੀ ਉਦਾਹਰਨ ਲੈਂਦੇ ਨੇ ਘੀਸਰ, ਉਹ ਘੀਸਦਾ ਹੈ, ਇਸ ਕਰਕੇ ਸੁੰਘ ਸੁੰਘ ਕੇ ਉਹ ਚੀਜ਼ਾਂ ਇਕੱਠੀਆਂ ਕਰਦਾ ਰਹਿੰਦਾ। ਇਹ ਭਗਤ ਜੀ ਫਿਰ ਉਦਾਹਰਨ ਲੈ ਰਹੇ ਨੇ ਇੱਥੇ ਸਿੰਘ ਦੀ ਉਦਾਹਰਨ ਤੇ, ਜੇ ਸ਼ੇਰ ਜਿਹੜਾ ਹੈ ਨਾ ਉਹਦੇ ਵਿੱਚ ਬਹੁਤ ਹੰਕਾਰ ਹੁੰਦਾ, ਹਉਮੈ ਹੁੰਦੀ ਹੈ। ਇਸੇ ਤਰ੍ਹਾਂ ਮਨ ਜਿਹੜਾ ਹੈ ਵੀ ਸ਼ੇਰ ਦੀ ਤਰ੍ਹਾਂ ਬਲਵਾਨ ਹੈ, ਇਹਦੇ ਵਿੱਚ ਵੀ ਹਉਮੈ ਹੈ ਕਿ ਮੇਰੇ ਵਰਗਾ ਕੌਣ ਹੈ। ਜਿਵੇਂ ਸ਼ੇਰ ਨੂੰ ਜੰਗਲ 'ਚ ਹੁੰਦਾ ਨਹੀਂ ਕਿ ਮੇਰੇ ਵਰਗਾ, ਮੈਂ ਤਾਂ ਸਾਰੇ ਜੰਗਲ ਦਾ ਮਾਲਕ ਹਾਂ, ਮੇਰੇ ਵਰਗਾ ਕੋਈ ਨਹੀਂ ਹੈ। ਤੇ ਪਰ ਹਾਥੀ ਨੂੰ ਨਹੀਂ ਹਰਾ ਸਕਦਾ ਸ਼ੇਰ ਜਿਹੜਾ, ਹਾਥੀ ਅੱਗੇ ਉਹ ਵੀ ਸ਼ੇਰ ਵੀ ਹਾਰ ਜਾਂਦਾ, ਉਹ ਬਲੀ ਹੁੰਦਾ। ਪਰ ਉਹੀ ਹਾਥੀ ਦੇਖੋ ਉਹਨੂੰ ਹਉਮੈ ਹੈ ਕਿ ਮੈਨੂੰ ਨਹੀਂ ਕੋਈ ਹਰਾ ਸਕਦਾ, ਉਹ ਕੀੜੀ ਉਹਨੂੰ ਮਾਰ ਦਿੰਦੀ ਹੈ, ਛੋਟੀ ਜਿਹੀ ਕੀੜੀ। ਜਦੋਂ ਉਹਦੀ ਸੁੰਨ 'ਚ ਲੜਦੀ ਹੈ ਨਾ, ਉਹ ਮਰ ਜਾਂਦਾ ਹਾਥੀ। ਉਹ ਕੀੜੀ ਤੋਂ ਡਰਦਾ ਡਰਦਾ ਹੁੰਦਾ ਨਾ ਕਈ ਵਾਰ ਗਲੀਆਂ ਦੇ ਵਿੱਚ ਹਾਥੀ, ਤਾਂ ਫੂਕਾਂ ਕਿਉਂ ਮਾਰਦਾ ਧਰਤੀ ਤੇ? ਉਹ ਸੁੰਡ ਦੇ ਵਿੱਚੋਂ ਫੂਕਾਂ ਮਾਰ ਮਾਰ ਕੇ ਕੋ ਡਰਦਾ ਕਿ ਕੀੜੀ ਨਾ ਮੇਰੀ ਸੁੰਡ ਦੇ ਵਿੱਚ ਵੜ ਜੇ। ਉਹਨੂੰ ਪਤਾ ਹੁੰਦਾ ਜੇ ਕੀੜੀ ਵੜ ਗਈ ਸੁੰਡ 'ਚ ਮੈਂ ਮਰ ਜਾਣਾ। ਇੱਕ ਛੋਟੀ ਜਿਹੀ ਕੀੜੀ ਵੀ ਹਾਥੀ ਨੂੰ ਹਰਾ ਸਕਦੀ ਹੈ। ਇਸੇ ਤਰ੍ਹਾਂ ਸ਼ੇਰ ਨੂੰ ਹਉਮੈ ਹੁੰਦੀ ਹੈ, ਤਾਂ ਇੱਥੇ ਉਦਾਹਰਨ ਲੈਂਦੇ ਨੇ ਭਗਤ ਜੀ, ਬੈਠ ਸਿੰਘ ਘਰ ਪਾਨ ਲਗਾਵੇ। ਕਹਿੰਦੇ ਜਿਹੜਾ ਮਨ ਇੱਕ ਹਉਮੈ ਦੇ ਵਿੱਚ ਸੀ ਕਿ ਮੈਂ ਮੈਨੂੰ ਕੌਣ ਹਰਾ ਸਕਦਾ, ਤੇ ਅੱਜ ਕਹਿੰਦੇ ਘਰ ਉਹਦੇ ਘਰ ਹੀ ਪਾਨ ਉਹ ਵੰਡਦਾ ਫਿਰਦਾ। ਅੱਜ ਭਾਵ ਕੀ ਨਿਮਰਤਾ ਵਿੱਚ ਆ ਕੇ ਜਦੋਂ ਟਿਕਦਾ ਮਨ, ਇਹ ਉਦਾਹਰਨ ਬਣਦੀ ਹੈ ਕਿ ਉਹ ਫਿਰ ਉਹੀ ਮਨ ਸੇਵਾ ਕਮਾਉਂਦਾ। ਤੇ ਇਸੇ ਤਰ੍ਹਾਂ ਭਾਵੇਂ ਜਿੰਨਾ ਮਰਜ਼ੀ ਕਿ ਉਹ ਸਮੱਤ ਵਿੱਚ ਬਲਵਾਨ ਹੋਵੇ, ਜਦੋਂ ਉਹਦੀ ਬੇਟੀ ਦੀ ਸ਼ਾਦੀ ਹੁੰਦੀ ਹੈ ਉਹੀ ਟੋਕਰੀ ਚੁੱਕ ਕੇ ਤੇ ਆਓ ਭਗਤ ਕਰਦਾ ਆਪਣੇ ਘਰ ਦੇ ਵਿੱਚ ਆਏ ਮਹਿਮਾਨਾਂ ਦੀ, ਉਸ ਮੱਤ ਵਿੱਚ ਇਸੇ ਤਰ੍ਹਾਂ ਕੀਤਾ ਜਾਂਦਾ, ਉਹੀ ਪਾਨ ਵੰਡਦਾ ਫਿਰਦਾ ਦੁਨੀਆ ਦੇ ਵਿੱਚ ਜਿਹੜੇ ਆਏ ਹੋਏ ਲੋਕ ਹਨ ਉਹਨਾਂ ਦੇ ਵਿੱਚ। ਕਹਿੰਦੇ ਇਸੇ ਤਰ੍ਹਾਂ ਹੀ ਜਦੋਂ ਨਿਮਰਤਾ ਹੁੰਦੀ ਹੈ, ਇਹ ਮਨ ਵੀ ਜਿਹੜਾ ਹੈ ਸ਼ੇਰ ਤੋਂ ਹਉਮੈ ਤੋਂ ਆਣ ਕੇ ਚਰਨਾਂ ਵਿੱਚ ਡਿੱਗ ਜਾਂਦਾ, ਇਹ ਵੀ ਫਿਰ ਉੱਭੀ ਸੇਵਾ ਕਮਾਉਂਦਾ। ਘੀਸ ਗਲੌਰੇ ਲਿਆਵੇ, ਕਿ ਘੀਸ ਗਲੋ ਘੀਸ ਉਹ ਜਾਨਵਰ ਦਾ ਨਾਂ ਹੈ ਪੰਛੀ ਦਾ, ਗਲੌਰੇ ਕਹਿੰਦੇ ਹਨ ਪਾਨ ਦੇ, ਪਾਨ ਦੇ ਬਣਾਏ ਜਾਂਦੇ ਨੇ, ਥਾਲ ਵਿੱਚ ਰੱਖੇ ਜਾਂਦੇ ਨੇ, ਉਹ ਲਿਆ ਲਿਆ ਕੇ ਵੰਡਦਾ। ਘਰ ਘਰ ਮੁਸਰੀ ਮੰਗਲ ਗਾਵੇ, ਕਛੂਆ ਸੰਖ ਵਜਾਵੇ।
ਕਿਉਂਕਿ ਇਹ ਸ਼ਬਦ ਔਖੇ ਹਨ, ਇਹਨਾਂ ਨੂੰ ਸਮਝਣ ਵਾਸਤੇ ਸਮਾਂ ਲੱਗਦਾ। ਵਾਰ-ਵਾਰ ਜਦੋਂ ਪੜ੍ਹੀਦਾ ਜਾਂ ਵਿਚਾਰੀਦਾ ਫਿਰ ਹੀ ਇਹਨਾਂ ਦੀ ਸਮਝ ਪੈਂਦੀ, ਨਹੀਂ ਤਾਂ ਐਂ ਪੜ੍ਹ ਜਾਂਦੇ ਆਪਾਂ ਜਿਹੜੇ ਔਖੇ ਸ਼ਬਦ ਹਨ, ਤਾਂ ਹੀ ਉਹਨਾਂ ਦੇ ਅਰਥ ਗਲਤ, ਫਿਰ ਵਿਸ਼ਰਾਮ ਗਲਤ ਲੱਗ ਜਾਂਦੇ ਨੇ ਆਪਣੇ ਤੋਂ, ਕਿਉਂਕਿ ਆਪਾਂ ਨੂੰ ਸਮਝ ਨਹੀਂ ਪੈਂਦੀ, ਉਸੇ ਭਾਸ਼ਾ ਵਿੱਚ ਉਹ ਸ਼ਬਦ ਹੁੰਦਾ ਤੇ ਆਪਾਂ ਬੇਸਮਝੀ ਵਿੱਚ ਗਲਤ ਪੜ੍ਹਦੇ ਹਾਂ। ਇੱਥੇ ਫਿਰ ਭਗਤ ਜੀ ਉਦਾਹਰਨਾਂ ਲੈਂਦੇ ਹੋਏ ਮਨ ਦੀ ਅਵਸਥਾ ਦੱਸਦੇ ਹਨ। ਘਰ ਘਰ ਮੁਸਰੀ ਮੰਗਲ ਗਾਵੈ, ਕਛੂਆ ਸੰਖ ਵਜਾਵੈ। ਭਗਤ ਜੀ ਕਹਿੰਦੇ ਮੁਸਰੀ ਘਰ ਘਰਾਂ ਦੇ ਵਿੱਚ ਹੁੰਦੀਆਂ ਨੇ, ਚੂਹੀ ਫਿਰਦੀ ਹੈ। ਕਹਿੰਦੇ ਇਸੇ ਤਰ੍ਹਾਂ ਇੰਦਰੀਆਂ ਚੂਹੀ ਦੀ ਤਰ੍ਹਾਂ ਹਨ। ਤੇ ਭਗਤ ਜੀ ਕਹਿੰਦੇ ਪਰ ਜਿਸ ਦਿਨ ਇੰਦਰੇ ਇੰਦਰੀਆਂ ਉਹ ਅਵਸਥਾ ਵਿੱਚ ਪਹੁੰਚਦੇ ਹਨ, ਫਿਰ ਉਹੀ ਇੰਦਰੇ ਇੰਦਰੀਆਂ ਮੰਗਲ ਕਰਦੇ ਹਨ। ਨੌ ਦਵਾਰ ਜਿਹੜੇ ਬੰਦ ਹਨ, ਨੌ ਦਵਾਰ ਖੁੱਲ੍ਹੇ ਹਨ, ਦਸਵਾਂ ਬੰਦ ਹੈ। ਆਪਾਂ ਨੂੰ ਪਤਾ ਸਰੀਰ ਵਿੱਚ ਨੌ ਨੌ ਮੋਰੀਆਂ ਹਨ ਸਾਡੇ ਸਰੀਰ ਵਿੱਚ, ਉਹਨਾਂ ਨੂੰ ਦਵਾਰ ਕਿਹਾ ਜਾਂਦਾ, ਖੁੱਲ੍ਹੇ, ਜਿੰਨੇ ਕਰਕੇ ਸਾਡਾ ਸਰੀਰ ਚੱਲਦਾ ਫਿਰਦਾ। ਤੇ ਜੇ ਉਹ ਬੰਦ ਹੋ ਜਾਣ ਖਤਮ ਹੋ ਜਾਂਦਾ। ਦਸਵਾਂ ਜਿਹੜਾ ਦਵਾਰ ਉਹ ਬੰਦ ਰੱਖਿਆ ਮਹਾਰਾਜ ਨੇ, ਨੌ ਖੁੱਲ੍ਹੇ ਹਨ ਸਾਡੇ। ਭਗਤ ਜੀ ਕਹਿੰਦੇ ਮੁਸਰੀ ਜਿਹੜੀ ਆ ਚੂਹੀ ਦਾ ਨਾਮ ਹੈ ਉਸ ਭਾਸ਼ਾ ਦੇ ਵਿੱਚ। ਕਹਿੰਦੇ ਫਿਰ ਉਹ ਵੀ ਇੰਦਰੇ ਇੰਦਰੀਆਂ ਜਿਵੇਂ ਚੂਹੀ ਪਹਿਲੋਂ ਭੱਜਦੀ ਸੀ ਨਾ ਘਰ ਦੇ ਵਿੱਚ, ਇਸੇ ਤਰ੍ਹਾਂ ਭੱਜਦੀਆਂ ਸੀ। ਉਹ ਮਾੜੀ ਵੱਲ ਮਾੜੇ ਬਿਰਤੀ ਸੀ ਉਹਨਾਂ ਦੀ। ਭਗਤ ਜੀ ਕਹਿੰਦੇ ਜਦੋਂ ਉਸ ਅਵਸਥਾ ਵਿੱਚ ਪਹੁੰਚੀਆਂ ਸਾਡੀਆਂ ਇੰਦਰੀਆਂ, ਫਿਰ ਉਹ ਇੰਦਰੀਆਂ ਉਹਦੇ ਮੰਗਲ ਚਰਨ ਕਰਨ ਲੱਗ ਗਈਆਂ, ਮੰਗਲ ਗਾਣ ਲੱਗ ਗਈਆਂ। ਗਾਵੇ ਕਛੂਆ ਸੰਖ ਵਜਾਵੇ। ਕਹਿੰਦੇ ਕਛੂਏ ਦੀ ਤਰ੍ਹਾਂ ਮਨ ਜੀ ਜਿਹੜਾ ਉਹ ਵੀ ਇਸੇ ਤਰ੍ਹਾਂ ਸੀ। ਤੇ ਕਛੂਏ ਦੀ ਤਾਂ ਧੁਨ ਦੇਖੋ ਨੀਵੀਂ, ਬਹੁਤ ਹੌਲੀ ਚੱਲਦਾ ਕਛੂਆ ਤੇ ਘੇਸ ਵੱਟ ਹੁੰਦਾ ਕਛੂਆ। ਜੇ ਉਹਨੂੰ ਮਾੜਾ ਜਿਹਾ ਪੈਰ ਲਾਈਏ ਨਾ, ਜਿੰਨੇ ਮਰਜ਼ੀ ਠੁੱਡੇ ਮਾਰੀ ਜਾਈਏ, ਐਂ ਲੱਗੇਗਾ ਕਿ ਵੈਸੀ ਕੋਈ ਚੀਜ਼ ਪਈ ਹੈ, ਮੂੰਹ ਨਹੀਂ ਬਾਹਰ ਕੱਢਦਾ। ਤੇ ਜਦੋਂ ਬੰਦਾ ਕਿਸੇ ਪਾਸੇ ਨਜ਼ਰ ਨਾ ਹੋਏ, ਉਹ ਮੂੰਹ ਕੱਢ ਕੇ ਡੰਗ ਮਾਰ ਦਿੰਦਾ। ਉਹਦਾ ਡੰਗ ਵੀ ਹੁੰਦਾ ਕਛੂਏ ਦਾ, ਦੰਦੀ ਵੀ ਵੱਢਦਾ, ਪਰ ਉਹ ਵੇਖਦਾ ਕਿ ਬੰਦੇ ਦੀ ਮੇਰੇ ਵੱਲ ਨਿਗਾਹ ਤੇ ਨਹੀਂ। ਤੇ ਜੇ ਆਮ ਸੜਕ ਤੇ ਪਿਆ ਹੋਇਆ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹ ਮੂੰਹ ਬਾਹਰ ਨਹੀਂ ਕੱਢਦਾ, ਜਿੰਨਾ ਮਰਜ਼ੀ ਉੱਤੋਂ ਕੁੱਟੀ ਜੇ, ਘੇਸ ਵੱਟ ਹੁੰਦਾ। ਉਹਦੀ ਅਵਸਥਾ ਦੀ ਭਗਤ ਜੀ ਜ਼ਿਕਰ ਕਰਦੇ ਹਨ। ਕਹਿੰਦੇ ਕਛਵਾ ਸੰਖ ਵਜਾਵੈ, ਜਿਹੜਾ ਘੇਸ ਵੱਟ ਮਨ ਸੀ ਨਾ ਪਹਿਲੋਂ ਸੁਣਦਾ ਹੀ ਨਹੀਂ ਸੀ। ਘੇਸ ਵੱਟ ਹੀ ਹੈ ਨਾ ਮਨ, ਜਿੰਨਾ ਮਰਜ਼ੀ ਅਸੀਂ ਰੌਲਾ ਪਾਈ ਜਾਈਏ ਮਨ ਨਹੀਂ ਸੁਣਦਾ ਸਾਡਾ। ਸਰੀਰ ਭਾਵੇਂ ਬਹਿ ਜੇ ਸੰਗਤ ਵਿੱਚ ਮਨ ਉੱਡ ਜਾਂਦਾ, ਘੇਸ ਵੱਟ ਜਾਂਦਾ ਮਨ ਸਾਡਾ। ਤਾਂ ਹੀ ਅਸੀਂ ਇਕੱਲੇ ਪਏ ਰਹਿੰਦੇ ਨਾ, ਸਰੀਰ ਰਹਿ ਜਾਂਦਾ, ਮਨ ਜਿਹੜਾ ਸੰਗਤ ਹੁਣ ਇੱਥੇ ਵੀ ਦੇਖੋ ਬੈਠੇ ਆ, ਅਸੀਂ ਸਰੀਰ ਐਸੇ ਹੋਣਗੇ, ਮਨ ਗਿਆ ਹਾਜ਼ਰ ਹੋ ਜਾਏਗਾ। ਘੇਸ ਵੱਟ ਮਨ ਨੂੰ ਕਿਹਾ ਜਾਂਦਾ। ਭਗਤ ਜੀ ਕਹਿੰਦੇ ਕਛਵੇ ਦੀ ਤਰ੍ਹਾਂ ਜਿਹੜਾ ਮਨ ਸੀ ਹੁਣ ਉਹੀ ਸੰਖ ਵਜਾਉਂਦਾ, ਉਹਦੀ ਧੁਨ ਦੇ ਵਿੱਚ ਆ ਗਿਆ। ਹੁਣ ਉਹਦੀ ਸੰਖ ਭਾਵ ਕੀ ਧੁਨੀ ਗਾ ਕੇ ਉਹ ਮਾਲਕ ਦਾ ਸ਼ੁਕਰ ਕਰਦਾ। ਬੰਸ ਕੋ ਪੂਤ ਵਿਆਹਨ ਚੱਲਿਆ, ਸੋਨੇ ਮੰਡਪ ਛਾਏ। ਬਾਂਝ ਇਸਤਰੀ ਦੀ ਗੱਲ ਕਰਦੇ ਹਨ, ਕਹਿੰਦੇ ਬੰਸ ਤੋਂ ਪੂਤ, ਬੰਸ ਬਾਂਝ ਇਸਤਰੀ ਨੂੰ ਕਹਿੰਦੇ ਹਨ। ਕਹਿੰਦੇ ਬਾਂਝ ਇਸਤਰੀ ਦਾ ਪੁੱਤਰ ਵਿਆਹਣ ਚੱਲਿਆ, ਕਹਿੰਦੇ ਬਾਂਝ ਦੀ ਤਰ੍ਹਾਂ ਮਨ ਹੈ। ਭਗਤ ਜੀ ਕਹਿੰਦੇ ਸੋਨੇ ਮੰਡਪ ਛਾਏ, ਕਹਿੰਦੇ ਮੰਡਪ ਜਿਵੇਂ ਘਰ ਕਿਸੇ ਦਾ ਪੁੱਤਰ ਵਿਆਹਣ ਜਾਂਦਾ ਨਾ, ਉਸ ਸਮੇਂ ਲੋਕ ਮੰਡਪ ਲਾਉਂਦੇ ਸੀ, ਹੁਣ ਵੀ ਹਿੰਦੂ ਮੱਤ ਵਿੱਚ ਲਾਉਂਦੇ ਹਨ। ਕਹਿੰਦੇ ਸੋਹਣੇ ਸੋਹਣੇ ਮੰਡਪ ਸਜਾਏ ਜਾਂਦੇ ਸੀ। ਤੇ ਇਸੇ ਤਰ੍ਹਾਂ ਭਗਤ ਜੀ ਕਹਿੰਦੇ ਅਵਸਥਾ ਹੈ, ਰੂਪ ਕੰਨਿਆ ਸੁੰਦਰ ਬੇਦੀ, ਸਸੇ ਸਿੰਘ ਗੁਣ ਗਾਏ। ਤੇ ਭਗਤ ਜੀ ਇੱਥੇ ਕਹਿੰਦੇ ਮਨ ਜਿਹੜਾ ਹੈ, ਜਦੋਂ ਉਹ ਇੰਦਰੀਆਂ ਭਗਤ ਜੀ ਕਹਿੰਦੇ ਸੁੰਦਰ ਬਣ ਜਾਂਦੀਆਂ ਨੇ, ਕਾਹਦੇ ਨਾਲ? ਉਹਦੇ ਗੁਣ ਗਾ ਕੇ। ਕਹਿੰਦੇ ਜਿਹੜੀਆਂ ਸੁੰਦਰ ਬੇਦੀ, ਕਹਿੰਦੇ ਫਿਰ ਕੁਵਾਰੀ ਇਸਤਰੀ ਦੀ ਤਰ੍ਹਾਂ, ਕਾਰੀ ਕੁਵਾਰੀ ਔਰਤ ਦੀ ਤਰ੍ਹਾਂ ਇਹ ਮਨ ਉਹਨਾਂ ਨੂੰ ਵਿਆਹ ਲੈਂਦਾ ਹੈ ਤੇ ਆਪਣੀ ਪਰਮੇਸ਼ਰ ਦੀ ਬੰਦਗੀ ਦੇ ਵਿੱਚ ਜਿਵੇਂ ਕੋ ਇਸਤਰੀ ਕਿਸੇ ਨਾਲ ਵਿਆਹੀ ਜਾਵੇ ਤਾਂ ਉਹਦੀ ਪਰ ਹੋ ਜਾਂਦੀ ਹੈ ਪਤੀ ਪਤੀ ਦੀ, ਇਸੇ ਤਰ੍ਹਾਂ ਇਹ ਪਤੀ ਪਰਮੇਸ਼ਰ ਵਿੱਚ ਫਿਰ ਜੁੜ ਜਾਂਦਾ। ਸੱਸਾ ਕਿਆ ਹੈ? ਸੱਸਾ ਹੁੰਦਾ ਸੱਸਾ, ਜਿਹਨੂੰ ਆਪਾਂ ਸਾਇਆ ਵੀ ਕਹਿੰਦੇ ਆ। ਸੱਸੇ ਦੀ ਗੱਲ ਕਰਦੇ ਹਨ, ਕਹਿੰਦੇ ਉਹ ਸਹਿਆ ਹੁੰਦਾ ਇੱਕ ਸਿੰਘ ਗੁਣ ਗਾਵੇ। ਉਹ ਵੀ ਭਗਤ ਜੀ ਕਹਿੰਦੇ ਜਦੋਂ ਮਨ ਸਹੇ ਦੀ ਤਰ੍ਹਾਂ ਹੈ ਤੇ ਚੰਚਲ ਹੈ, ਪਰ ਜਦੋਂ ਉਹਦੀ ਅਵਸਥਾ ਚੇਂਜ ਹੁੰਦੀ ਹੈ ਮਨ ਦੀ, ਫਿਰ ਉਹੀ ਮਨ ਉਹਦੇ ਗੁਣ ਗਾਉਂਦਾ ਹੈ। ਕਹੇ ਕਬੀਰ ਸੁਨੋ ਰੇ ਸੰਤ, ਕੀਟੀ ਪਰਬਤ ਖਾਇਆ। ਤੇ ਭਗਤ ਜੀ ਅਖੀਰਲੀਆਂ ਪੰਕਤੀਆਂ ਵਿੱਚ ਉਦਾਹਰਨ ਦਿੰਦੇ ਨੇ, ਕਹਿਤ ਕਬੀਰ ਸੁਨੋ ਰੇ ਸੰਤ, ਕਹਿੰਦੇ ਦੁਨੀਆ ਦੇ ਸਤਪੁਰਸ਼ੋ ਭਗਤ ਜਨੋ ਸੁਣਨਾ ਕਰੋ। ਕਹਿੰਦੇ ਜਦੋਂ ਉਹ ਅਵਸਥਾ ਬਦਲਦੀ ਹੈ, ਇਹ ਤਾਂ ਉਹ ਗੱਲ ਹੋ ਗਈ, ਇੱਕ ਕੀੜੀ ਨੇ ਵੀ ਪਰਬਤ ਨੂੰ ਖਤਮ ਕਰਤਾ, ਢਾਹ ਤਾ। ਕੀੜੀ ਦੇ ਵਿੱਚ ਵੀ ਉਹ ਤਾਕਤ ਹੈ, ਉਹ ਪਰਬਤ ਨੂੰ ਖਤਮ ਕਰ ਸਕਦੀ ਹੈ ਜੇ ਉਹਦੀ ਕਿਰਪਾ ਹੋ ਜਾਵੇ। ਕਹਿੰਦੇ ਇਸੇ ਤਰ੍ਹਾਂ ਇਹ ਮਨ ਦੀ ਅਵਸਥਾ ਹੈ ਸਾਡੇ ਦੀ। ਸੁਨੋ ਰੇ ਸੰਤੋ ਕੀਟੀ ਪਰਬਤ ਖਾਇਆ। ਕਹਿੰਦੇ ਇਹ ਤਾਂ ਉਹ ਅਵਸਥਾ ਬਣ ਜਾਂਦੀ ਹੈ ਜਿਵੇਂ ਇੱਕ ਕੀੜੀ ਜਿਹੜੀ ਆ ਛੋਟੀ ਹੁੰਦੀ ਹੈ ਤੇ ਉਹ ਹਾਥੀ ਨੂੰ ਦੇਖੋ ਮਾਰ ਦਿੰਦੀ ਹੈ। ਕੀੜੀ ਪਰਬਤ ਵੀ ਖਤਮ ਕਰ ਸਕਦੀ ਹੈ ਆਪਣੀ ਚੁੰਝਾਂ ਦੇ ਵਿੱਚ ਭਰ ਕੇ, ਜੇ ਉਹਦੀ ਕਿਰਪਾ ਹੋ ਜੇ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਇਹ ਮਨ ਜਿਹੜਾ ਜਦੋਂ ਚੇਂਜ ਹੁੰਦਾ ਹੈ, ਕਛਵਾ ਕਹੇ ਅੰਗਾਰ ਪੀ ਲੋਰ, ਲੂਕੀ ਸ਼ਬਦ ਸੁਨਾਇਆ। ਲੂਕੀ ਇੱਕ ਛੋਟਾ ਜਿਹਾ ਜੀਵ ਹੁੰਦਾ, ਜਿਵੇਂ ਮੱਛਰ ਹੁੰਦਾ, ਉਹ ਵੀ ਰਾਤ ਨੂੰ ਕੱਟਦਾ ਮਨੁੱਖ ਨੂੰ। ਜਦੋਂ ਕਮਰੇ 'ਚ ਅੰਧੇਰਾ ਹੁੰਦਾ, ਉਹ ਗਿੱਠਾਂ ਗੁੱਠਾਂ 'ਚ ਬੈਠਾ ਰਹਿੰਦਾ, ਵਿੱਥਾਂ 'ਚ ਵੜ ਕੇ ਹਨੇਰੇ ਵਿੱਚ ਆਣ ਕੇ ਬੰਦੇ ਨੂੰ ਡੰਗ ਮਾਰਦਾ। ਛੋਟਾ ਜਿਹਾ ਇੱਕ ਮੱਛਰ ਦੀ ਤਰ੍ਹਾਂ ਜੀਵ ਹੁੰਦਾ, ਉਹਦਾ ਨਾਮ ਹੈ। ਭਗਤ ਜੀ ਕਹਿੰਦੇ ਕਛਵਾ ਕਹੇ ਅੰਗਾਰ ਪੀ ਲੋੜ, ਲੂਕੀ ਸ਼ਬਦ ਸੁਨਾਇਆ।
ਕਹਿੰਦੇ ਉਹ ਜਿਵੇਂ ਲੁਕੀ ਜਿਹੜਾ ਉਹ ਛਿਪ ਕੇ ਡੰਗ ਮਾਰਦਾ, ਇਸੇ ਤਰ੍ਹਾਂ ਮਨ ਦੀ ਅਵਸਥਾ ਹੈ। ਪਰ ਜਦੋਂ ਸ਼ਬਦ ਦੀ ਕਮਾਈ ਨਾਲ ਇਹ ਚੇਂਜ ਹੁੰਦਾ, ਫਿਰ ਇਹ ਵੀ ਉਹਦੇ ਚਰਨਾਂ ਵਿੱਚ ਆ ਟਿਕਦਾ। ਭਗਤ ਜੀ ਇਹ ਧਾਰਨਾ ਦੇ ਕੇ ਸ਼ਬਦ ਦੇ ਵਿੱਚ ਇੱਕ ਮਨ ਦੀ ਅਵਸਥਾ ਪ੍ਰਗਟ ਕਰਦੇ ਹਨ ਕਿ ਪਹਿਲੋਂ ਮਨੁੱਖ ਦਾ ਮਨ ਐਸਾ ਹੈ। ਭਗਤ ਜੀ ਆਪਣੇ ਤੇ ਇਹ ਭਗਤ ਜੀ ਆਪਣੇ ਮਨ ਦੇ ਉੱਤੇ ਇਹ ਗੱਲ ਥੋਪਦੇ ਹੋਏ ਸਾਨੂੰ ਸਮਝਾਉਂਦੇ ਹਨ। ਕਹਿੰਦੇ ਸਾਡੀ ਅਵਸਥਾ ਮਨ ਦੀ ਐਸੀ ਸੀ ਪਹਿਲੋਂ, ਪਰ ਜਦੋਂ ਦੀ ਉਹ ਪ੍ਰਮਾਤਮਾ ਦੇ ਨਾਲ ਇਹ ਮਨ ਜੁੜਿਆ, ਇਸੇ ਤਰ੍ਹਾਂ ਇਹਦੇ 'ਚ ਬਦਲਾਅ ਆਇਆ, ਉਹਦੇ ਚਰਨਾਂ ਦਾ ਗੁਲਾਮ ਹੋ ਗਿਆ। ਜਿਹੜਾ ਮਨ ਭੱਜਦਾ ਸੀ, ਦੌੜਦਾ ਸੀ, ਵਿਕਾਰਾਂ ਵਿੱਚ ਸੀ, ਜਿਹਦੀ ਬੁੱਧੀ ਐਸੀ ਸੀ, ਕਹਿੰਦੇ ਅੱਜ ਚੇਂਜ ਹੋ ਗਈ। ਕੌਵਾ ਕਹੇ ਕਛਵਾ ਕਹੇ ਅੰਗਾਰ ਪੀ ਲੋੜੋ, ਲੁਕੀ ਸ਼ਬਦ ਸੁਨਾਇਆ। ਕਹਿੰਦਾ ਜੋ ਹੁਣ ਉਹੀ ਲੁਕੀ ਜਿਹੜੀ ਹੈ, ਛੋਟਾ ਜਿਹਾ ਜੀਵ, ਇਸੇ ਤਰ੍ਹਾਂ ਹੀ ਮਨ ਦੀ ਮਨ ਵੀ ਛੋਟਾ ਜਿਹਾ ਹੈ। ਕਹਿੰਦੇ ਉਹ ਸ਼ਬਦ ਦੇ ਵਿੱਚ ਉੜ ਕੇ ਧੁਨ ਕੱਢਣ ਲੱਗ ਜਾਂਦਾ, ਉਹੀ ਮਨ ਧੁਨ ਦੇ ਵਿੱਚ ਆ ਜਾਂਦਾ, ਉਹੀ ਮਨ ਮਾਰ ਕੇ ਉਹਦੇ ਚਰਨਾਂ ਵਿੱਚ ਟਿਕ ਜਾਂਦਾ। ਇਹ ਅਵਸਥਾ ਦੀ ਭਗਤ ਜੀ ਗੱਲ ਕਰਦੇ ਹਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।